ਸਾਰੇ ਪਿੰਡ ਵਾਲਿਆਂ ਦਾ ਸਵਾਗਤ ਆ ਆਪਣੀ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਗੱਲ ਕਰਾਂਗੇ ਪੰਜਾਬੀ ਸੱਭਿਆਚਾਰ ਨੂੰ ਜਿਨ੍ਹਾਂ ਦੀ ਬਹੁਤ ਵੱਡੀ ਦੇਣ ਆ, ਪੰਜਾਬੀ ਗੀਤਕਾਰ ਸ਼ਮਸ਼ੇਰ ਸੰਧੂ ਜੀ ਬਾਰੇ। ਅੱਜ ਜਿਹੜੇ ਉਹਨਾਂ ਨੇ ਕਿਸੇ ਨਿੱਜੀ ਚੈਨਲ ਨੂੰ ਦਿੱਤੀ ਇੰਟਰਵਿਊ ਦੇ ਵਿੱਚ ਉਹਨਾਂ ਨੇ ਜਿਹੜੇ ਦੋ ਚਾਰ ਕਿੱਸੇ ਦੱਸੇ, ਉਹ ਆਪਾਂ ਤੁਹਾਡੇ ਨਾਲ ਕਿੱਸੇ ਦੋ ਚਾਰ ਸਾਂਝੇ ਕਰਨੇ ਆ ਗੀਤਕਾਰ ਸ਼ਮਸ਼ੇਰ ਸੰਧੂ ਜੀ ਬਾਰੇ। ਸ਼ਮਸ਼ੇਰ ਸੰਧੂ ਜੀ ਨੇ ਬਹੁਤ ਸਾਰੇ ਗੀਤ ਲਿਖੇ ਜੋ ਕਿ ਪੰਜਾਬੀ ਸੱਭਿਆਚਾਰ ਨਾਲ ਜੁੜੇ ਹੋਏ ਗੀਤ ਸੀ। ਉਹਨਾਂ ਨੇ ਕੋਈ ਵੀ ਇੱਦਾਂ ਦਾ ਗੀਤ ਨਹੀਂ ਲਿਖਿਆ ਜਿਹਨੂੰ ਆਪਾਂ ਆਪਣੇ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਬੈਠ ਕੇ ਨਾ ਸੁਣ ਸਕੀਏ। ਗਾਇਕ ਸਰਜੀਤ ਬਿੰਦਰਖੀਆ ਨੂੰ ਚੋਟੀਆਂ 'ਤੇ ਪਹੁੰਚਾਉਣ ਵਾਲੇ ਗੀਤਕਾਰ ਸਨ ਸ਼ਮਸ਼ੇਰ ਸੰਧੂ ਜੀ। ਤੇ ਸ਼ਮਸ਼ੇਰ ਸੰਧੂ ਜੀ ਨੂੰ ਆਪਣੇ ਟਾਈਮ ਦੇ ਵਿੱਚ ਹਰੇਕ ਕਲਾਕਾਰ ਨਾਲ ਮਿਲਣ ਦਾ, ਵਿਚਰਨ ਦਾ ਮੌਕਾ ਮਿਲਿਆ ਤੇ ਉਹਨਾਂ ਦੇ ਲਿਖੇ ਜ਼ਿਆਦਾਤਰ ਗੀਤ ਸੁਪਰ ਹਿੱਟ ਰਹੇ। ਸ਼ਮਸ਼ੇਰ ਸੰਧੂ ਦੀ ਜੋੜੀ ਜ਼ਿਆਦਾਤਰ ਸਰਜੀਤ ਬਿੰਦਰਖੀਆ ਜੀ ਨਾਲ ਰਹੀ। ਸਰਜੀਤ ਬਿੰਦਰਖੀਆ ਜੀ ਨੂੰ ਮਾਰਕੀਟ ਵਿੱਚ ਲੈ ਕੇ ਆਉਣ ਵਾਲੇ ਗੀਤਕਾਰ ਸ਼ਮਸ਼ੇਰ ਸੰਧੂ ਜੀ ਹੀ ਸਨ। ਸ਼ਮਸ਼ੇਰ ਸੰਧੂ, ਅਤੁਲ ਸ਼ਰਮਾ ਤੇ ਸਰਜੀਤ ਬਿੰਦਰਖੀਆ, ਇਹ ਤਿੱਕੜੀ ਉਸ ਟਾਈਮ ਦੇ ਵਿੱਚ ਇੰਨੀ ਜ਼ਿਆਦਾ ਪਾਪੂਲਰ ਸੀ ਕਿ ਹਰ ਬੱਚੇ, ਬੁੱਢੇ, ਨੌਜਵਾਨ ਦੀ ਜ਼ੁਬਾਨ 'ਤੇ ਇਹਨਾਂ ਦੇ ਗੀਤ ਹੀ ਚੱਲਦੇ ਸੀ। ਇੱਕ ਛੋਟਾ ਜਿਹਾ ਕਿੱਸਾ ਜੋ ਕਿ ਸ਼ਮਸ਼ੇਰ ਸੰਧੂ ਨੇ ਆਪਣੀ ਇੰਟਰਵਿਊ ਦੇ ਵਿੱਚ ਸੁਣਾਇਆ। ਮੈਂ ਸੋਚਿਆ ਵੀ ਮੈਂ ਵੀ ਤੁਹਾਡੇ ਨਾਲ ਉਹ ਕਿੱਸਾ ਜ਼ਰੂਰ ਸਾਂਝਾ ਕਰਾਂ। ਵੈਸੇ ਤਾਂ ਉਹ ਕਿੱਸਾ ਮੈਂ ਪਹਿਲਾਂ ਵੀ ਤੁਹਾਨੂੰ ਇੱਕ ਵੀਡੀਓ ਦੇ ਵਿੱਚ ਸੁਣਾ ਚੁੱਕਿਆ, ਪਰ ਉਹ ਵੀਡੀਓ ਜ਼ਿਆਦਾ ਲੋਕਾਂ ਤੱਕ ਨਾ ਪਹੁੰਚਣ ਕਰਕੇ ਇਹ ਕਿੱਸਾ ਮੈਂ ਦੁਬਾਰਾ ਸੁਣਾ ਰਿਹਾ ਜੀ। ਉਮੀਦ ਕਰਦਾ ਤੁਹਾਨੂੰ ਜ਼ਰੂਰ ਪਸੰਦ ਆਏਗਾ, ਕਿਉਂਕਿ ਗੱਲ ਇੱਦਾਂ ਹੈ ਜੀ, ਪੰਜਾਬੀ ਗਾਇਕੀ ਦਾ ਮਸ਼ਹੂਰ ਨਾਮ ਦੀਦਾਰ ਸੰਧੂ, ਜੋ ਕਿ ਆਪਣੇ ਟਾਈਮ ਦੇ ਵਿੱਚ ਇੱਕ ਬਹੁਤ ਵੱਡੇ ਸਟਾਰ ਸੀ, ਬਹੁਤ ਵੱਡੇ ਕਲਾਕਾਰ ਸੀ, ਗਾਇਕ ਸੀ। ਉਹ ਆਪਣਾ ਪ੍ਰੋਗਰਾਮ ਲਾਉਣ ਵਾਸਤੇ ਦਫ਼ਤਰ ਦੇ ਵਿੱਚੋਂ ਤੁਰਨ ਹੀ ਲੱਗੇ ਸੀ ਤਾਂ ਅਚਾਨਕ ਜਿਹੜਾ ਉਹਨਾਂ ਦਾ ਢੋਲਕ ਮਾਸਟਰ ਸੀ, ਜਿਹੜਾ ਢੋਲੀ ਸੀ, ਉਹ ਜਿੱਦ ਕਰਕੇ ਬੈਠ ਗਿਆ। ਕਹਿਣ ਲੱਗਾ, "ਬਾਈ ਜੀ, ਮੇਰੀ ਤਨਖਾਹ ਵਧਾਓ, ਤਨਖਾਹ ਵਧਾ ਦਿਓ ਉਸਤਾਦ ਜੀ, ਤੇ ਜਾਂ ਫਿਰ ਮੈਂ ਅੱਜ ਤੁਹਾਡੇ ਨਾਲ ਸ਼ੋਅ 'ਤੇ ਨਹੀਂ ਜਾਣਾ।" ਜਿੱਦ ਕਰਕੇ ਬੈਠ ਗਿਆ। ਦੀਦਾਰ ਸੰਧੂ ਨੇ ਇਹ ਵੀ ਕਿਹਾ ਕਿ ਤੁਸੀਂ ਇੱਕ ਮਹੀਨਾ ਰੁਕ ਜਾਓ, ਮੈਂ ਤੁਹਾਡੀ ਸਾਰਿਆਂ ਦੀ ਤਨਖਾਹ ਵਧਾ ਦਿਆਂ। ਤੁਸੀਂ ਅੱਜ ਇੱਦਾਂ ਟਾਈਮ 'ਤੇ ਆ ਕੇ ਮੈਨੂੰ ਨਾ ਤੰਗ ਕਰੋ, ਨਾ ਪਰੇਸ਼ਾਨ ਕਰੋ, ਪਲੀਜ਼ ਮੇਰੇ ਨਾਲ ਤੁਸੀਂ ਅੱਜ ਸ਼ੋਅ ਲਾਉਣ ਜ਼ਰੂਰ ਜਾਓ। ਪਰ ਨਹੀਂ ਬਈ, ਉਹ ਕਿੱਥੇ ਬਾਈ, ਉਹ ਤੁਰੇ ਹੀ ਨਾ, ਢੋਲੀ ਫੇਰ ਗਿਆ। ਕਹਿੰਦਾ, "ਨਹੀਂ ਬਾਈ ਜੀ," ਕਹਿੰਦਾ, "ਮੇਰੀ ਤਾਂ ਤਨਖਾਹ ਵਧਾਓ, ਫੇਰ ਮੈਂ ਤੁਹਾਡੇ ਨਾਲ ਸ਼ੋਅ ਲਾਉਣ ਜਾਊਂਗਾ, ਨਹੀਂ ਤਾਂ ਮੈਂ ਅੱਜ ਤੁਹਾਡੇ ਨਾਲ ਸ਼ੋਅ ਲਾਉਣ ਵਾਸਤੇ ਨਹੀਂ ਜਾਣਾ।" ਇੰਨੇ ਨੂੰ ਕੋਲ ਖੜ੍ਹਾ ਸਟੇਜ ਸੈਕਟਰੀ, ਜਿਹੜਾ ਉਹਨਾਂ ਦਾ ਸਟੇਜ ਸੈਕਟਰੀ ਸੀ, ਜਿਹੜਾ ਸਟੇਜ ਸੰਭਾਲਦਾ ਸੀ, ਉਹ ਦੀਦਾਰ ਸੰਧੂ ਦੇ ਕੋਲ ਜਾ ਕੇ ਉਹਨਾਂ ਨੂੰ ਕਹਿੰਦਾ ਵੀ ਤੁਸੀਂ ਬਾਈ ਜੀ ਇੱਦਾਂ ਕਰੋ, ਢੋਲੀ ਮੈਂ ਲੱਭ ਕੇ ਲੈ ਆਉਣਾ, ਤੁਸੀਂ ਇੱਦਾਂ ਕਰੋ, ਮੈਨੂੰ ਕਿਰਾਇਆ ਦਿਓ ਰਿਕਸ਼ੇ ਦਾ ਅਤੇ ਮੈਂ ਹੁਣੇ 5, 10, 20 ਮਿੰਟਾਂ ਦੇ ਵਿੱਚ ਢੋਲੀ ਲੱਭ ਕੇ ਲੈ ਆਉਣਾ। ਸੋ ਦੀਦਾਰ ਸੰਧੂ ਸਾਹਿਬ ਨੇ ਉਹਨਾਂ ਨੂੰ ਕਿਰਾਇਆ ਦਿੱਤਾ। ਉਦੋਂ 2 ਕੁ ਰੁਪਈਏ ਕਿਰਾਇਆ ਹੁੰਦਾ ਸੀ ਲਾਗੇ ਤਾਗੇ ਜਾਣ ਵਾਸਤੇ ਇੱਦਾਂ। ਸਟੇਜ ਸੈਕਟਰੀ ਸੀ, ਉਹ ਢੋਲਕ ਮਾਸਟਰ ਨੂੰ ਲੱਭਣ ਵਾਸਤੇ ਚਲਾ ਗਿਆ ਜੀ।
ਥੋੜ੍ਹੇ ਟਾਈਮ ਬਾਅਦ ਹੀ ਉਹ ਕਿਸੇ ਨੂੰ, ਮੁੰਡੇ ਨੂੰ, ਨਵੇਂ ਨੂੰ ਬਿਠਾ ਕੇ ਨਾਲ ਲੈ ਆਇਆ, ਜਿਹਨੇ ਢੋਲਕ ਪਲੇ ਕਰਨਾ ਸੀ। ਥੋੜ੍ਹੇ ਟਾਈਮ ਬਾਅਦ ਹੀ ਸਟੇਜ ਸੈਕਟਰੀ ਸੀ ਜਿਹੜਾ, ਉਹ ਢੋਲਕ ਮਾਸਟਰ ਨੂੰ ਕਿਸੇ ਨੂੰ ਲੱਭ ਲਿਆਇਆ। ਬਾਅਦ ਵਿੱਚ ਉਹ ਢੋਲਕ ਮਾਸਟਰ ਨੇ ਜਾ ਕੇ ਪ੍ਰੋਗਰਾਮ ਸ਼ੋਅ ਨਾਲ ਲਵਾਇਆ ਜੀ, ਢੋਲਕ ਵਜਾਇਆ ਦੀਦਾਰ ਸੰਧੂ ਸਾਹਿਬ ਨਾਲ। ਅਤੇ ਉਹ ਢੋਲਕ ਮਾਸਟਰ ਨੇ ਬਾਅਦ ਦੇ ਵਿੱਚ ਬਹੁਤ ਟਾਈਮ ਫਿਰ ਦੀਦਾਰ ਸੰਧੂ ਜੀ ਨਾਲ ਹੀ ਢੋਲਕ ਪਲੇ ਕਰਦੇ ਰਹੇ ਉਹ। ਅਤੇ ਤੁਸੀਂ ਹੈਰਾਨ ਹੋਵੋਗੇ ਕਿ ਉਹ ਢੋਲਕ ਮਾਸਟਰ ਅੱਗੇ ਜਾ ਕੇ ਪੰਜਾਬ ਦੇ ਨਾਮਵਰ ਗਾਇਕ ਸੁਰਿੰਦਰ ਸ਼ਿੰਦਾ ਜੀ ਦੇ ਰੂਪ ਵਿੱਚ ਉੱਭਰ ਕੇ ਲੋਕਾਂ ਦੇ ਸਾਹਮਣੇ ਆਏ। ਸੋ ਇਹ ਕਿੱਸਾ ਬਹੁਤ ਹੈਰਾਨ ਕਰਨ ਵਾਲਾ ਸੀਗਾ, ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨਾ ਜ਼ਰੂਰੀ ਸਮਝਿਆ। ਜਦੋਂ ਪਰਮਾਤਮਾ ਕਿਸੇ ਵੱਲ ਮਿਹਰ ਦੀ ਬਈ ਨਿਗਾਹ ਕਰ ਦਿੰਦਾ ਨਾ, ਤੇ ਉਦੋਂ ਲੱਖਾਂ ਤੋਂ ਕੱਖ ਤੇ ਕੱਖਾਂ ਤੋਂ ਲੱਖ ਦੇ ਵਿੱਚ ਲੈ ਆਉਂਦਾ। ਜਿਹੜੀ ਕਹਾਣੀ ਸੀ, ਇਹ ਗਾਇਕ ਸੁਰਿੰਦਰ ਸ਼ਿੰਦਾ, ਸ਼ਮਸ਼ੇਰ ਸੰਧੂ ਤੇ ਸਰਜੀਤ ਬਿੰਦਰਖੀਆ ਨਾਲ ਜੁੜੀ ਹੋਈ ਅੱਜ ਦੀ ਇਹ ਵੀਡੀਓ ਸੀਗੀ। ਤੇ ਉਮੀਦ ਕਰਦਾ ਇਹ ਵੀਡੀਓ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ। ਤੇ ਤੁਸੀਂ ਸੋਚ ਸਕਦੇ ਹੋ ਕਿ ਬਾਅਦ ਦੇ ਵਿੱਚ ਜਿਹੜਾ ਸੁਰਿੰਦਰ ਸ਼ਿੰਦਾ ਸੀ, ਪੰਜਾਬੀ ਸੱਭਿਆਚਾਰਕ ਗਾਇਕ ਬਣਿਆ ਤੇ ਆਪਣਾ ਪੰਜਾਬੀ ਗਾਇਕੀ ਦੇ ਵਿੱਚ ਇੱਕ ਉਹਨਾਂ ਨੇ ਆਪਣਾ ਅਣਮੁੱਲਾ ਯੋਗਦਾਨ ਪਾਇਆ। ਬਹੁਤ ਵਧੀਆ ਵਧੀਆ ਗੀਤ ਉਹਨਾਂ ਨੇ ਆਪਾਂ ਨੂੰ ਦਿੱਤੇ, ਸੱਭਿਆਚਾਰ ਨਾਲ ਜੁੜੇ ਹੋਏ ਵੀ ਗੀਤ ਦਿੱਤੇ ਤੇ ਆਪਣੀ ਇੱਕ ਬੁਲੰਦ ਆਵਾਜ਼ ਦੇ ਸਦਕਾ ਪੰਜਾਬੀ ਗਾਇਕੀ ਦੇ ਵਿੱਚ ਆਪਣਾ ਲੋਹਾ ਮਨਵਾਇਆ। ਸੋ ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ। ਉਮੀਦ ਕਰਦਾ ਵੀਡੀਓ ਪਸੰਦ ਆਈ ਹੋਵੇਗੀ ਤੁਹਾਨੂੰ। ਫੇਰ ਮਿਲਦੇ ਹਾਂ ਜੀ ਅਗਲੀ ਵੀਡੀਓ ਵਿੱਚ। ਧੰਨਵਾਦ ਜੀ।